ਸੰਖੇਪ ਰੱਖੋ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਅੱਛਾ, ਬਹੁਤ ਲੋਕ ਇੱਧਰ ਜੈ ਭੀਮ ਬਾਰੇ ਘੱਟ ਜਾਣਦੇ ਆ। ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹਨਾਂ ਨੂੰ ਕਿਤਾਬਾਂ 'ਚ ਪਤਾ ਹੈ ਨਾ, ਜਿਹੜੇ ਅਨਪੜ੍ਹ ਆ ਉਹਨਾਂ ਨੂੰ ਨਹੀਂ ਪਤਾ। ਜੈ ਭੀਮ ਇੱਕ ਆਪਣਾ ਅੰਬੇਡਕਰ ਭੀਮ ਰਾਓ ਸਾਹਿਬ ਨੇ ਪੱਚੀ ਸਾਲ ਸੰਘਰਸ਼ ਕੀਤਾ ਸੀ ਤੇ ਆਪਣਾ ਸੰਵਿਧਾਨ ਬਣਾਇਆ ਸੀ, ਜਿਹਦੇ 'ਚ ਅਸੀਂ ਵੋਟ ਪਾ ਸਕਦੇ ਹਾਂ, ਪੜ੍ਹ ਸਕਦੇ ਹਾਂ ਅਤੇ ਨੌਕਰੀ ਕਰ ਸਕਦੇ ਹਾਂ। ਨਹੀਂ ਤਾਂ ਪਹਿਲਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਹੈਗਾ ਸੀ, ਵੋਟ ਪਾਉਣ ਦਾ ਅਧਿਕਾਰ ਨਹੀਂ ਹੈਗਾ ਸੀ, ਪੜ੍ਹਨ ਦਾ ਅਧਿਕਾਰ ਨਹੀਂ ਹੈਗਾ ਸੀ। ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਆਪਾਂ ਵੀ ਲੜਾਈ ਲੜਦੇ ਪਏ ਹਾਂ। ਆਪਣੇ ਨਾਲ ਸਰਦਾਰ ਬਲਵਿੰਦਰ ਸਿੰਘ ਆ, ਉਹ ਕਾਫੀ ਲੰਮੇ ਤੋਂ ਪੈਨਸ਼ਨਾਂ ਦੀ ਲੜਾਈ ਲੜਦਾ ਪਿਆ। ਆਪਾਂ ਮਨਰੇਗਾ ਮਜ਼ਦੂਰਾਂ ਦੀ ਲੜਾਈ ਲੜਦੇ ਪਏ ਹਾਂ। ਹੁਣ ਮਨਰੇਗਾ ਮਜ਼ਦੂਰਾਂ ਦੇ ਜਿਹੜੇ ਆ ਬੈਨਰ ਲਾਏ ਆ, ਇਹਦੇ ਵਿੱਚੋਂ ਆਪਣੀ ਹੀ ਲੋਕ ਜਿਹੜੇ ਗਰੀਬ ਕੈਟਾਗਰੀ ਦੇ, ਉਹ ਸ਼ਹਿਰਾਂ ਵਿੱਚ ਵੀ ਕੰਮ ਮੰਗਦੇ ਆ, ਤੇ ਆਪਾਂ ਸ਼ਹਿਰਾਂ ਦੀ ਵੀ ਜਿਹੜੀ ਹੈਗੀ ਆ ਸੰਗਠਨ ਬਣਾਣੇ ਆ, ਤੇ ਆਪਾਂ ਜਿਹੜੇ ਸਰਕਾਰ ਤੋਂ ਪਿੰਡਾਂ ਦਾ ਪੂਰਨ ਰੂਪ ਵਿੱਚ ਕੰਮ ਲੈਣਾ ਤੇ ਅਤੇ ਦਿਹਾੜੀ ਦਾ ਜਿਹੜਾ ਅੱਗੇ ਵਾਧਾ ਲੈਣਾ, ਉਹਦੇ ਨਾਲ ਸਰਦਾਰ ਬਲਵਿੰਦਰ ਸਿੰਘ ਵੀ ਆਪਣੇ ਨਾਲ ਖੜੇ ਨੇ। ਤਾਂ ਜਿਹੜੇ ਗਰੀਬ ਬਸਤੀਆਂ ਨੇ ਸ਼ਹਿਰਾਂ ਦੇ ਵਿੱਚ, ਉਹਨਾਂ 'ਚ ਵੀ ਮਨਰੇਗਾ ਦਾ ਕੰਮ ਚੱਲਣਾ। ਲੋਕ ਪਾਲਕਾ ਬਣੀ ਹੋਈ ਆ ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਮੁਤਾਬਕ, ਉਹਨਾਂ ਵਿੱਚ ਵੀ ਸਾਨੂੰ ਮਨਰੇਗਾ ਮਜ਼ਦੂਰਾਂ ਦੀ ਮੰਗ ਹੈ ਕਿ ਕੰਮ ਲੈ ਕੇ ਦਿਓ। ਨਗਰ ਪਾਲਿਕਾ, ਲੋਕ ਪਾਲਿਕਾ, ਉਹ ਸਰਕਾਰ ਦੀ ਪਾਲਿਸੀ ਪੰਜਾਬ ਸਰਕਾਰ ਦੀ ਕਿ ਜਿੱਥੇ ਬਾਰਾਂ ਹਜ਼ਾਰ ਵੋਟ ਹੁੰਦੀ ਆ ਉੱਥੇ ਨਗਰ ਪਾਲਿਕਾ ਬਣ ਸਕਦੀ ਆ, ਲੇਕਿਨ ਜੇ ਪਬਲਿਕ ਦੀ ਸਹਿਮਤੀ ਹੋਵੇ ਤਾਂ ਆਮ ਇਜਲਾਸ 'ਚ। ਲੇਕਿਨ ਬਾਰਾਂ ਹਜ਼ਾਰ ਵੋਟ ਹੈ ਨਹੀਂ ਹੈ, ਜ਼ਬਰਦਸਤੀ ਸਰਮਾਏਦਾਰਾਂ ਨੇ, ਸਰਕਾਰ ਚਲਾਉਣ ਵਾਲੇ ਲੋਕਾਂ ਨੇ ਨਗਰ ਪਾਲਿਕਾ ਬਣਾਏ ਹੋਏ ਕਿ ਜਿਹੜੇ ਪਿੰਡ ਬਾਰਾਂ ਬਾਰਾਂ ਨਾ, ਜਿਹੜੇ ਪਿੰਡ ਪੰਜ ਪੰਜ ਸੱਤ ਸੱਤ ਕਿਲੋਮੀਟਰ ਦੂਰ ਏ, ਉਹ ਵੀ ਨਗਰ ਪਾਲਿਕਾ ਦੇ ਵਿੱਚ ਲੈ ਗਏ, ਕਿਉਂਕਿ ਨਗਰ ਪਾਲਿਕਾ ਬਣਾਉਣ ਦੇ ਨਾਲ ਜ਼ਮੀਨ ਮਹਿੰਗੀ ਹੋ ਜਾਂਦੀ ਆ ਅਤੇ ਕੋਠੀਆਂ ਮਹਿੰਗੀਆਂ ਹੋ ਜਾਂਦੀਆਂ, ਪਲਾਟ ਮਹਿੰਗੇ ਹੋ ਜਾਂਦੇ ਆ। ਸਰਮਾਏਦਾਰਾਂ ਨੇ ਆਪਣੀ ਪ੍ਰੋਪਰਟੀ ਮਹਿੰਗੀ ਕਰ ਲਈ ਤਾਂ ਜਿਹੜੀ ਨਗਰ ਪਾਲਿਕਾ ਬਣਾਤੀ, ਲੇਕਿਨ ਗਰੀਬ ਲੋਕਾਂ ਦਾ ਰੁਜ਼ਗਾਰ ਖੋਹ ਲਿਆ। ਤਾਂ ਮੈਂ ਬੇਨਤੀ ਕਰੂੰਗਾ ਇਸ ਦੇ ਸੰਬੰਧ ਚ ਸਰਦਾਰ ਬਲਵਿੰਦਰ ਸਿੰਘ ਨੂੰ, ਉਹ ਵੀ ਦੋ ਵਿਚਾਰ ਦੇਣਗੇ।
ਦੇਖੋ, ਹਰ ਜਗ੍ਹਾ ਤੇ ਮਜ਼ਦੂਰ ਭਾਵੇਂ ਪਿੰਡ 'ਚ ਰਹਿੰਦਾ ਹੈ, ਸ਼ਹਿਰ 'ਚ ਰਹਿੰਦਾ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਘੱਟੋ ਘੱਟ ਰੁਜ਼ਗਾਰ ਜਿਹੜਾ ਹੈਗਾ ਉਹ ਘੱਟੋ ਘੱਟ ਮਜ਼ਦੂਰੀ ਮਿੱਥ ਕੇ ਦੇਵੇ। ਔਰ ਅੱਜ ਲੋੜ ਹੈ ਕਿ ਸੱਤ ਸੌ ਰੁਪਈਆ ਦਿਹਾੜੀ ਜਿਹੜੀ ਹੈਗੀ ਆ ਮਜ਼ਦੂਰਾਂ ਨੂੰ, ਅਨਸਕਿਲਡ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਸੋ ਨਗਰ ਕੌਂਸਲਾਂ ਦੇ ਵਿੱਚ, ਨਗਰ ਪਾਲਿਕਾਵਾਂ ਦੇ ਵਿੱਚ ਜਿਹੜੇ ਮਜ਼ਦੂਰ ਰਹਿੰਦੇ ਨੇ ਉਹਨਾਂ ਨੂੰ ਵੀ ਸੌ ਦਿਨ ਦਾ ਕੰਮ ਉਸ ਨਗਰ ਕੌਂਸਲ ਤੇ ਨਗਰ ਪਾਲਿਕਾ ਦੀ ਸਫਾਈ ਵਾਸਤੇ, ਨਗਰ ਪਾਲਿਕਾ ਦੇ ਵਿੱਚ ਸੀਵਰੇਜ ਸਿਸਟਮ ਨੂੰ ਵਧੀਆ ਕਰਨ ਵਾਸਤੇ, ਜਾਂ ਹੋਰ ਵੀ ਉੱਥੇ ਜਿੰਨੇ ਸਕੂਲ ਹੈਗੇ ਆ, ਰੁੱਖਾਂ ਦੀ ਛੰਗਾਈ ਹੋਣੀ ਹੈ ਜਿਹੜੀ ਬਿਜਲੀ ਪ੍ਰਬੰਧ ਦੇ ਵਿੱਚ ਅੜਿੱਕਾ ਖੜ੍ਹਾ ਕਰਦੀ ਹੈ। ਸੋ ਸੌ ਦਿਨਾਂ ਦਾ ਕੰਮ ਉਹਨਾਂ ਨੂੰ ਵੀ ਦੇਣਾ ਚਾਹੀਦਾ ਹੈ, ਕਿਉਂਕਿ ਬੇਰੁਜ਼ਗਾਰੀ ਜਿਹੜੀ ਹੈਗੀ ਆ ਬਹੁਤ ਵੱਧ ਚੁੱਕੀ ਹੈ। ਇਸੇ ਤਰ੍ਹਾਂ ਕਿਸਾਨ ਆਧਾਰਿਤ, ਖੇਤੀ ਆਧਾਰਿਤ ਸਨਅਤਾਂ ਜਿਹੜੀਆਂ ਹੈਗੀਆਂ ਉਹ ਪਿੰਡਾਂ ਦੇ ਵਿੱਚ ਆਉਣੀਆਂ ਚਾਹੀਦੀਆਂ, ਤਾਂ ਕਿ ਪਿੰਡਾਂ ਦੇ ਵਿੱਚ ਫੈਕਟਰੀਆਂ ਲੱਗਣ ਅਤੇ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਕੰਮ ਜਿਹੜਾ ਹੈਗਾ ਮਿਲੇ। ਅਸੀਂ ਇੱਕ ਇਹ ਮੰਗ ਵੀ ਕਰਦੇ ਹਾਂ ਕਿ ਅੱਜ ਅਸੀਂ ਜਿੱਥੇ ਪਿੰਡ ਤੇ ਖੜੇ ਹਾਂ, ਇਹ ਬਾਰਡਰ ਦੇ ਬਿਲਕੁਲ ਮਤਲਬ ਜਿਹੜਾ ਹੈਗਾ ਉਹ ਕੋਲ ਪੈਂਦਾ। ਇਸ ਪਿੰਡ ਦਾ ਨਾਂ ਕੀ ਹੈ ਜੀ? ਕਾਮਲ ਵਾਲਾ ਅਠੱਤੀ। ਸੋ ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਸਰਹੱਦ ਦੇ ਨਜ਼ਦੀਕ ਪੈਂਦਾ ਪਿੰਡ ਹੈ। ਸੋ ਇਹ ਜਿਹੜੀ ਬਾਰਡਰ ਹੈ ਉਹ ਵੀ ਖੋਲ੍ਹਿਆ ਜਾਣਾ ਚਾਹੀਦਾ ਤਾਂ ਕਿ ਇੱਥੇ ਵੱਧ ਤੋਂ ਵੱਧ ਰੁਜ਼ਗਾਰ ਲੋਕਾਂ ਨੂੰ ਮਿਲ ਸਕੇ ਔਰ ਜਿਹੜਾ ਸਾਡੇ ਸ਼ਹਿਰੀ ਲੋਕ ਨੇ ਉਹਨਾਂ ਦਾ ਵਪਾਰ ਜਿਹੜਾ ਉਹ ਪ੍ਰਫੁੱਲਤ ਹੋ ਸਕੇ, ਕਿਸਾਨਾਂ ਦੀਆਂ ਫਸਲਾਂ ਮਹਿੰਗੇ ਭਾਅ ਵਿਕ ਸਕਣ। ਸੋ ਪੰਜਾਬ ਦੇ ਦੋਵੇਂ ਬਾਰਡਰ ਖੋਲ੍ਹਣ ਦੀ ਮੰਗ ਵੀ ਅਸੀਂ ਪੰਜਾਬ ਦੇ ਲੋਕ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਅਠੱਤੀ।
ਹਾਂਜੀ।
ਤੇ ਅਸੀਂ, ਮੇਰਾ ਨਾਮ ਹਿੰਦੋ ਏ, ਤੇ ਵੀ ਸਾਡੇ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਘਰੇ ਫਿਰਦੇ ਨੇ, ਕੋਈ ਉਹਨਾਂ ਨੂੰ ਕੰਮ ਨਹੀਂ ਮਿਲਦਾ, ਕੋਈ ਕੁਛ ਨਹੀਂ ਮਿਲਦਾ, ਕੋਈ ਉਹਨਾਂ ਨੂੰ ਵੀ ਆ ਆਪਣਾ ਸੈਂਟਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਕੁੜੀਆਂ ਘਰੇ ਨੇ, ਵਿਹਲੀਆਂ ਫਿਰਦੀਆਂ ਨੇ।
ਇਹ ਮੰਗ ਜੋੜੋ ਜੀ ਨਾਲ।
ਹਾਂ।
ਹਾਂ, ਬਿਲਕੁਲ ਠੀਕ ਹੈ। ਬਾਕੀ ਜਿਸ ਤਰ੍ਹਾਂ ਇਹਨਾਂ ਪਿੰਡ ਵਾਲਿਆਂ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਇੱਥੇ ਦਰਿਆ ਨਜ਼ਦੀਕ ਹੋਣ ਕਰਕੇ ਲਗਭਗ ਹਰ ਸਾਲ ਹੀ ਜਾਂ ਇੱਕ ਅੱਧਾ ਸਾਲ ਛੱਡ ਕੇ ਜਿਹੜੀਆਂ ਫਸਲਾਂ ਦੀ ਤਬਾਹੀ ਹੁੰਦੀ ਹੈ ਔਰ ਪਾਣੀ ਸੰਭਾਲਣ ਦੀ, ਕਿਨਾਰਿਆਂ ਨੂੰ ਪੱਕਾ ਕਰਨ ਦੀ ਜਾਂ ਪਾਣੀ ਦਾ ਕੋਈ ਪ੍ਰੋਪਰ ਪ੍ਰਬੰਧ ਕਰਨ ਦੀ ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹਦੇ ਲਈ ਆਈਆਂ ਗ੍ਰਾਂਟਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਤੇ ਅਫਸਰ ਮਿਲ ਕੇ ਛਕ ਜਾਂਦੇ ਹੈ ਤੇ ਇਹ ਲੋਕ ਜਿਹੜੇ ਹੈਗੇ ਨੇ ਉਹ ਮੁਆਵਜ਼ੇ ਤੋਂ ਵੀ ਵਾਂਝੇ ਰਹਿ ਜਾਂਦੇ ਹੈ। ਸੋ ਇਸ ਇਲਾਕੇ ਦੇ ਲੋਕਾਂ ਦੀ ਇਹ ਮੰਗ ਵੀ ਹੈ ਕਿ ਪਾਣੀ ਨੂੰ ਸੰਭਾਲਣ ਦਾ ਪ੍ਰਬੰਧ ਕੀਤਾ ਜਾਵੇ, ਜੇਕਰ ਉਹ ਨਹੀਂ ਕੀਤਾ ਜਾਂਦਾ ਤਾਂ ਡੋਬੇ ਦੇ ਪੈਸੇ ਜਿਹੜੇ ਆ ਉਹ ਸਮੇਂ ਸਿਰ ਕਿਸਾਨਾਂ ਨੂੰ ਦਿੱਤੇ ਜਾਣ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਜਿਹੜੀ ਆਵਾਜ਼ ਹੈ ਨਾ ਜੀ, ਇਹ ਦੇਖੋ ਸੋਸ਼ਲ ਮੀਡੀਆ ਸਾਡੇ ਹੱਥ 'ਚ ਹੈ। ਇੱਕ ਗੱਲ ਧਿਆਨ ਨਾਲ ਸੁਣਿਓ, ਬਾਬੇ ਨਾਨਕ ਨੂੰ ਸਾਰੇ ਜਾਣਦੇ ਹੋ?
ਹਾਂਜੀ ਹਾਂਜੀ।
ਸਾਡਾ ਬਾਪੂ ਨਾ ਕੋਈ ਰਾਹ ਸੀ, ਨਾ ਰਸਤਾ ਸੀ, ਨਾ ਹੋਟਲ ਸੀ, ਨਾ ਢਾਬਾ ਸੀ, ਉਹਨੇ ਅੱਧੀ ਦੁਨੀਆ ਗਾਹਤੀ ਤੁਰ ਕੇ ਜਗਾਉਣ ਵਾਸਤੇ। ਠੀਕ ਹੈ, ਤੇ ਸਾਡੇ ਕੋਲੇ ਅੱਜ ਕਾਰਾਂ ਵੀ ਹੈ, ਮੋਟਰਸਾਈਕਲ ਵੀ ਹੈ, ਤੇ ਅਸੀਂ ਗਲ 'ਚ ਫਾਹੇ ਪਾ ਪਾ ਕੇ ਕੀੜੇ ਮਾਰ ਦਵਾਈ ਪੀ ਕੇ ਗੱਡੀ ਕਦੇ ਸਿਰ ਦੇ ਕੇ ਮਰੀ ਜਾਂਦੇ, ਦਸ ਬੰਦੇ ਨਸ਼ੇ ਨਾਲ ਮਰੀ ਜਾਂਦੇ ਆ। ਸੋ ਆਪਣੇ ਫਿੱਟ ਲਾਹਨਤ ਹੈ, ਆਪਾਂ ਜਾਗੀਏ। ਤੁਸੀਂ ਗੁੱਸਾ ਨਹੀਂ ਕਰਨਾ, ਤੂੰ ਮੇਰਾ ਛੋਟਾ ਭਰਾ ਹੈ, ਮੇਰੇ ਪੁੱਤਾਂ ਵਰਗਾ ਹੈ। ਠੀਕ ਹੈ, ਇਹਨੂੰ ਬਹੁਤ ਦੁੱਖ ਲੱਗਿਆ ਕਿਉਂਕਿ ਇਹਨੇ ਤੀਹ ਸਾਲ ਜ਼ਿੰਦਗੀ ਗਵਾ ਲਈ, ਕੋਠੀਆਂ ਨਹੀਂ ਪੈ ਗਈਆਂ।
ਅਸੀਂ ਅੱਜ ਦੇ ਥੋੜੀ ਜਾਣਦੇ ਆ, ਮੈਂ ਪਿਛਲੀ ਵਾਰ ਮੈਂਬਰ ਸੀ, ਜਾਣਦੇ ਆ ਚੰਗੀ ਤਰ੍ਹਾਂ।
ਹਾਂ, ਮਤਲਬ ਇਹਦਾ ਛੋਟਾ ਜਿਹਾ ਘਰ ਹੈ, ਹੈਨਾ, ਇਹਦਾ ਕੁਝ ਨਹੀਂ ਬਣਿਆ, ਕੋਈ ਇਹਦੇ ਕੋਲੇ ਟਰੱਕ ਨਹੀਂ, ਕਾਰਾਂ ਨਹੀਂ, ਆਈ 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 ਲੜਦਾ ਰਿਹਾ।
ਹਾਂਜੀ, ਮੈਂ ਕਹਿੰਦਾ ਜੀ ਮੈਨੂੰ ਪਤਾ ਬਹੁਤ ਮਿਹਨਤ ਕੀਤੀ ਪ੍ਰਧਾਨ ਸਾਹਿਬ ਨੇ, ਬੜੀ ਜ਼ਿਆਦਾ, ਬੜੀ ਜ਼ਿਆਦਾ।
ਸੋ ਉਹਨੂੰ ਦੁੱਖ ਲੱਗਿਆ, ਉਹ ਇਸ ਕਰਕੇ ਬੋਲਿਆ, ਮੈਂ ਮਾਫੀ ਮੰਗਦਾ।
ਨਹੀਂ, ਉਹੀ ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ,
ਨਹੀਂ ਨਹੀਂ, ਬੜੀ ਜ਼ਿਆਦਾ ਮਿਹਨਤ ਕੀਤੀ ਪ੍ਰਧਾਨ ਨੇ।
ਹਾਂਜੀ।
ਪਿੰਡ ਕਾਮਲਵਾਲ ਅਠੱਤੀ ਆ, ਤੇ ਸਾਨੂੰ ਘੱਟੋ ਘੱਟ ਵੀ ਚਾਰ ਪੰਜ ਸਾਲ ਹੋ ਗਏ ਪ੍ਰਧਾਨ ਦੇ ਨਾਲ ਜੁੜੇ ਨੂੰ, ਤੇ ਸਾਡਾ ਕੰਮ ਵਧੀਆ ਚੱਲਦਾ ਪਿਆ, ਤੇ ਅਸੀਂ ਉਹਦੀ ਬਦੌਲਤ ਅਸੀਂ ਦੁਬਾਰਾ ਫਿਰ ਇਹਨੂੰ ਪ੍ਰਧਾਨ ਨੂੰ ਪਿੰਡ 'ਚ ਮੰਗਵਾਇਆ।
ਅੱਛਾ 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 ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਗੱਲ
ਸਾਡੀਆਂ ਕਣਕਾਂ ਪਿਛਲੀ ਵਾਰੀ ਸਾਰੀਆਂ ਗੜੇ ਮਾਰੀ
ਆਪਾਂ ਡਿਪਟੀ ਕਮਿਸ਼ਨਰ ਨਾਲ ਗੱਲ ਕਰਾਂਗੇ।
ਤੇ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲਦੀ। ਪਿੱਛੇ ਭਗਵੰਤ ਮਾਨ ਜੀ ਕਹਿੰਦਾ ਜੀ ਮੈਂ ਦੋ ਦੋ ਹਜ਼ਾਰ ਰੁਪਈਆ ਦੇ ਕੇ ਸਾਰਿਆਂ ਕਿਸਾਨਾਂ ਨੂੰ ਦੇਵਾਂਗਾ, ਤੇ ਸਾਨੂੰ ਕੁਛ ਨਹੀਂ ਮਿਲਿਆ ਕੁਛ ਵੀ, ਤੇ ਸਾਡੀ ਕਣਕ ਦੇ ਪੱਲੇ ਵੀ ਕੁਛ ਨਹੀਂ ਰਹਿ ਗਿਆ ਸੀ।
ਇਹ ਲੜਾਈ ਆਪਾਂ ਮਿਲ ਕੇ ਲੜਾਂਗੇ।
ਤੇ ਪਿੱਛੇ ਆ ਫਲ- ਲਫਾਡ ਆਇਆ ਜੀ, ਸਾਰਾ ਝੋਨਾ ਸਾਡਾ ਸਾਰਾ ਹੀ ਰੋੜ ਕੇ ਤਬਾਹ ਕਰ ਗਿਆ ਜੀ।
ਨਹੀਂ, ਉਹ ਕੀਤੀ ਹੈ ਜੀ ਬੀਬੀ ਨੇ।
ਵੇਖ ਲਓ ਜਿਹਨੇ ਬੋਲਣਾ ਬੋਲ, ਮੈਂ ਨਹੀਂ ਤਾਂ।
ਕੋਈ ਨਹੀਂ, ਆਪਾਂ ਇਹਦੇ ਤੇ ਅਖਬਾਰ 'ਤੇ ਖਬਰ ਲਿਖਾਂਗੇ ਤਾਂ ਲਿਖਾਂਗੇ।
ਹੋਰ ਹੈਗਾ ਵਿਚਾਰ ਕਿਸੇ ਦਾ?
ਬੱਚੇ ਪੜ੍ਹ ਲਿਖ ਕੇ ਘਰੇ ਬੈਠੇ ਨੇ।
ਮਾਸੀ ਤਾਰੋ,
ਲਈਏ ਆ ਗਿਆ ਜੀ।
ਮਾਸੀ ਤਾਰੋ, ਹੈਗਾ ਤੇਰਾ ਕੋਈ ਵਿਚਾਰ?
ਚਲੋ ਹੁੰਦਾ ਹੀ ਹੈ।